ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਿਹਤ ਮੁਲਾਜ਼ਮ ਆਊਟਸੋਰਸ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਊਟਸੋਰਸ ਸਿਹਤ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਅ, ਮੇਰਾ ਨਾਮ ਉਪਕਾਰ ਸਿੰਘ, ਮੈਂ ਬਤੌਰ ਕਾਉਂਸਲਰ ਰੀਹੈਬਿਲਿਟੇਸ਼ਨ ਸੈਂਟਰ ਕਪੂਰਥਲਾ ਦੇ ਵਿੱਚ ਜੋਬ ਕਰਦਾ ਹੈਗਾ। ਅ, ਸਾਡਾ ਸਾਰਾ ਸਟਾਫ ਜਿਹੜਾ ਹੈਗਾ ਇੱਥੇ ਆਊਟਸੋਰਸ ਦਾ ਹੈਗਾ ਹੈ। ਆਊਟਸੋਰਸ ਦੇ ਸਟਾਫ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਨਾ ਟਾਈਮ ਸਿਰ ਤਨਖਾਹ ਆਉਂਦੀ ਹੈ, ਠੀਕ ਹੈ, ਨਾ ਕੋਈ ਇੰਕਰੀਮੈਂਟ ਹੈਗਾ ਅਤੇ ਬਹੁਤ ਦੇਰ ਤੋਂ ਮੁਲਾਜ਼ਮ ਕੱਚੇ ਹੈਗੇ ਨੇ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਸੋ ਇਸ ਚੀਜ਼ ਨੂੰ ਤੈ ਅ, ਨਜ਼ਰ ਰੱਖਦੇ ਹੋਏ ਅਸੀਂ ਅੱਜ ਫਿਰ ਮੀਟਿੰਗ ਇੱਥੇ ਰੱਖੀ ਸੀਗੀ ਆਪਣੇ ਆਊਟਸੋਰਸ। ਸੋ ਉਹਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ ਹੈਗਾ, ਠੀਕ ਹੈ, ਜਿਹਦੇ ਵਿੱਚ ਕਿ ਸਾਨੂੰ ਜਿਹੜੀ ਸੇਧ ਹੈਗੀ ਉਹ ਪੀ ਐਸ ਐਸ ਐਫ ਵਾਲਿਆਂ ਨੇ ਦਿੱਤੀ ਸੀ, ਠੀਕ ਹੈ ਜੀ, ਆ ਕੇ ਦਿੱਤੀ ਇੱਥੇ, ਜਿਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਅਸੀਂ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਿੱਦਾਂ ਕਰ ਕਰਾਂਗੇ। ਉਹਨਾਂ ਨੇ ਸਾਨੂੰ ਉਸ ਚੀਜ਼ ਬਾਰੇ ਸੇਧ ਦਿੱਤੀ ਇੱਥੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਹੋਣ ਵਾਸਤੇ ਸੰਘਰਸ਼ ਕਰਾਂਗੇ।
ਜ਼ਿਲ੍ਹਾ ਕਪੂਰਥਲਾ ਵਿਖੇ ਸਿਹਤ ਵਿਭਾਗ ਆਊਟਸੋਰਸ ਮੁਲਾਜ਼ਮ ਯੂਨੀਅਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਸਾਡੇ ਮੁਲਾਜ਼ਮ ਸਾਥੀ ਹੈ ਜਿਹੜੇ ਉਹ ਇੱਕ ਆਊਟਸੋਰਸ ਦੀ ਜਿਹੜੀ ਜੋਬ ਕਰ ਰਹੇ ਆ ਅਤੇ ਜਿਨ੍ਹਾਂ ਦੀਆਂ ਤਨਖਾਹਾਂ ਨੇ ਉਹ ਬਹੁਤ ਹੀ ਜ਼ਿਆਦਾ ਘੱਟ ਨੇ। ਇਸ ਦੇ ਲਈ ਅੱਜ ਅਸੀਂ ਇੱਥੇ ਇੱਕ ਮੀਟਿੰਗ ਕਰਕੇ ਜਥੇਬੰਦੀ ਦੀ ਚੋਣ ਕੀਤੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਆਪਦੀ ਆਵਾਜ਼ ਹੈ ਜਿਹੜੀ ਸਰਕਾਰਾਂ ਤੱਕ ਲੈ ਕੇ ਜਾਵਾਂਗੇ ਕਿ ਸਾਨੂੰ ਛੇਤੀ ਤੋਂ ਛੇਤੀ ਜਿਹੜੀਆਂ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਸਾਨੂੰ ਕੱਚੇ ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ।
ਅੱਜ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਕੰਮ ਕਰਦੇ ਆਊਟਸੋਰਸ ਮੁਲਾਜ਼ਮਾਂ ਦੀ ਜਥੇਬੰਦੀ ਉਸਾਰਨ ਦੇ ਵਿੱਚ ਸਿਹਤ ਵਿਭਾਗ ਦੇ ਜ਼ਿਲ੍ਹਾ ਕਪੂਰਥਲਾ ਦੇ ਸਮੁੱਚੇ ਮੁਲਾਜ਼ਮ ਆਊਟਸੋਰਸ ਦੇ ਵਿੱਚ ਕੰਮ ਕਰਦੇ ਇਕੱਠੇ ਹੋਏ ਤੇ ਉਹਨਾਂ ਨੇ ਆਪਣੀ ਇੱਕ ਜਥੇਬੰਦੀ ਬਣਾਈ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਕੰਮ ਹਾਲਤਾਂ ਅਤੇ ਅਤੇ ਆਰਥਿਕ ਉਜਰਤਾਂ ਨੇ ਜਿਹੜੀਆਂ ਉਹਨਾਂ ਦੀਆਂ ਉਹਨਾਂ ਦੇ ਵਿੱਚ ਕੰਪੈਰੀਟਿਵਲੀ ਆਪਣੀਆਂ ਵਿਚਾਰਾਂ ਕੀਤੀਆਂ ਵੀ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਲੁੱਟਿਆ ਜਾ ਰਿਹਾ ਹੈ। ਸਰਕਾਰ ਵੱਲੋਂ ਕਿਸੇ ਟਾਈਮ ਅਸੀਂ ਕਹਿੰਦੇ ਹੁੰਦੇ ਸੀ, ਜਿਹੜੇ ਰੈਗੂਲਰ ਮੁਲਾਜ਼ਮ ਆਗੇ ਉਹ ਕਹਿੰਦੇ ਹੁੰਦੇ ਸੀ ਕਿ ਜਦੋਂ ਐਨ ਐਚ ਐਮ ਆਇਆ ਜਾਂ ਕਾਰਪੋਰੇਸ਼ਨ ਆਈ ਤਾਂ ਉਸ ਟਾਈਮ ਇਹ ਇਹ ਨੀਤੀਆਂ ਦਾ ਜਿਹੜਾ ਹੈਗਾ ਮੁੱਢ ਵੱਜਿਆ ਸੀ। ਅੱਜ ਸਿਹਤ ਮਹਿਕਮੇ ਦੇ ਵਿੱਚ ਐਚ ਐਮ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੂੰ ਵੀ ਆਊਟਸੋਰਸ ਦੇ ਵੱਲ ਧੱਕਿਆ ਜਾ ਰਿਹਾ ਹੈ ਤੇ ਕੁਝ ਜਿਹੜੇ ਦੂਸਰੇ ਦੂਸਰੀਆਂ ਸਕੀਮਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਲੈ ਕੇ ਆਂਦੀਆਂ ਜਾ ਰਹੀਆਂ ਨੇ ਕਿ ਬਾਹਰੋਂ ਕਿਸੇ ਕੰਪਨੀਆਂ ਤੋਂ ਮੁਲਾਜ਼ਮ ਲੈ ਕੇ ਕੰਮ ਸਿਹਤ ਮਹਿਕਮੇ ਦਾ ਚਲਾਇਆ ਜਾ ਰਿਹਾ ਤੇ ਲਗਾਤਾਰ ਜਿਹੜਾ ਹੈਗਾ ਸਿਹਤ ਮਹਿਕਮੇ ਨੂੰ ਨਿੱਜੀਕਰਨ ਵੱਲ ਧੱਕਿਆ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਸਿਹਤ ਮੰਤਰੀ ਦਾ ਬਿਆਨ ਵੀ ਇਹੀ ਜਿਹੜਾ ਹੈਗਾ ਉਹ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਿਹਤ ਮਹਿਕਮੇ ਦੇ ਵਿੱਚ ਹੈਗਾ ਵੱਖ-ਵੱਖ ਵਾਰਡ ਨੇ ਜਿਹੜੇ ਉਹ ਪ੍ਰਾਈਵੇਟੇਸ਼ਨ ਵੱਲ ਲੈ ਕੇ ਜਾਣੇ ਆ, ਨਿੱਜੀਕਰਨ ਵੱਲ ਲੈ ਕੇ ਜਾਣੇ ਆ, ਵੱਖ-ਵੱਖ ਅਜਾਰੇਦਾਰਾਂ ਨੂੰ ਦੇਣੇ ਆ ਜਾਂ ਕਿਸੇ ਕੰਪਨੀਆਂ ਨੂੰ ਦੇਣੇ ਨੇਗੇ, ਉਸ ਵੱਲ ਨੂੰ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਤੋਰਿਆ ਜਾ ਰਿਹਾ ਹੈਗਾ। ਇਸ ਗੱਲ ਦੇ ਲਈ, ਇਸ ਗੱਲ ਦੇ ਉੱਪਰ ਵਿਚਾਰਾਂ ਕਰਦੇ ਹੋਏ ਸਾਡੇ ਸਿਹਤ ਮਹਿਕਮੇ ਦੇ ਵਿੱਚ ਆਊਟਸੋਰਸ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਇੱਕ ਜਥੇਬੰਦੀ ਬਣਾਈ ਹੈ ਤੇ ਇੱਕ ਇੱਕ ਤਹੱਈਆ ਕੀਤਾ ਕਿ ਅਸੀਂ ਆਪਣੇ ਮੁਲਾਜ਼ਮਾਂ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਜਿਹੜਾ ਸਰਕਾਰ ਵੱਲੋਂ ਨਹੀਂ ਹੋਣ ਦੇਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੱਕ ਜਥੇਬੰਦੀ ਉਸਾਰ ਕੇ ਤੇ ਸੰਘਰਸ਼ ਵੱਲ ਨੂੰ ਵਧਾਂਗੇ।
ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪਹੁੰਚੇ ਹਾਂ। ਅਸੀਂ ਪਿਛਲੇ ਲੰਬੇ ਅਰਸੇ ਤੋਂ ਇਸ ਗੱਲ ਨੂੰ ਨੋਟ ਕਰ ਰਹੇ ਹਾਂ ਕਿ ਆਊਟਸੋਰਸ ਦੇ ਉੱਤੇ ਸਿਹਤ ਵਿਭਾਗ ਦੇ ਵਿੱਚ ਵੱਡੀ ਗਿਣਤੀ 'ਚ ਕਾਮੇ ਕੰਮ ਕਰ ਰਹੇ ਆ। ਉਹਨਾਂ ਦੀਆਂ ਬਹੁਤ ਥੋੜ੍ਹੀਆਂ ਤਨਖਾਹਾਂ ਨੇ, ਜਿਹਦੇ ਨਾਲ ਉਹਨਾਂ ਦੇ ਘਰ-ਬਾਰ ਚੱਲਣੇ ਬਹੁਤ ਔਖੇ ਹੋਏ ਆ। ਲਗਾਤਾਰ ਆਊਟਸੋਰਸ ਦੀਆਂ ਜਿਹੜੀਆਂ ਕੰਪਨੀਆਂ ਉਹ ਇਹਨਾਂ ਦੀ ਲੁੱਟ ਕਰ ਰਹੀਆਂ ਨੇ। ਖਾਸ ਕਰਕੇ ਜਿਹੜੀਆਂ ਸੇਵਾਵਾਂ ਦੇ ਉੱਤੇ ਜੀ ਐਸ ਟੀ ਹੈ, ਸਰਕਾਰ ਵੀ ਇਹ ਕਹਿੰਦੀ ਹੈ ਵੀ ਪੰਜ ਪਰਸੈਂਟ ਹੋਣੀ ਚਾਹੀਦੀ ਆ, ਪਰ ਕੰਪਨੀਆਂ ਵੱਲੋਂ ਅਠਾਰਾਂ ਅਠਾਰਾਂ ਪਰਸੈਂਟ ਜਿਹੜੀ ਆ ਉਹ ਜੀ ਐਸ ਟੀ ਦੀ ਕਟੌਤੀ ਕੀਤੀ ਜਾ ਰਹੀ ਆ। ਔਰ ਇਹਦੇ ਨਾਲ ਜਿੱਥੇ ਆਊਟਸੋਰਸ ਦੇ ਮੁਲਾਜ਼ਮਾਂ ਦਾ ਘਾਣ ਹੋ ਰਿਹਾ, ਉਹਨਾਂ ਦੀ ਜ਼ਿੰਦਗੀ ਹਾਲੋਂ ਬੇਹਾਲ ਹੋਈ ਪਈ ਆ, ਉੱਥੇ ਹੀ ਜਾਣੀ ਜਿਹੜਾ ਸਰਕਾਰ ਦਾ ਵਿਭਾਗ ਆ ਜਾਂ ਅਸੀਂ ਸਿਹਤ ਵਿਭਾਗ ਦੀ ਗੱਲ ਕਰਦੇ ਹਾਂ, ਉਹਦਾ ਕੰਮ ਆ ਕਾਰ ਆ ਜਿਹੜਾ ਉਹ ਵੀ ਵੱਡੀ ਪੱਧਰ ਦੇ ਉੱਤੇ ਪ੍ਰਭਾਵਿਤ ਹੋ ਰਿਹਾ। ਵੱਡੀ ਪੱਧਰ ਦੇ ਉੱਤੇ ਸਿਹਤ ਵਿਭਾਗ ਦੇ ਵਿੱਚ ਅਸਾਮੀਆਂ ਖਾਲੀ ਨੇ, ਪਰ ਉਹਨਾਂ ਨੂੰ ਭਰਨ ਦੀ ਬਜਾਏ ਲਗਾਤਾਰ ਆਊਟਸੋਰਸ ਕਾਮਿਆਂ ਦੇ ਉੱਤੇ ਬੋਝ ਪਾਇਆ ਜਾ ਰਿਹਾ। ਅਸੀਂ ਆਪਣੀ ਜਥੇਬੰਦੀ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਇਹ ਗੱਲ ਬੜੇ ਲੰਬੇ ਸਮੇਂ ਤੋਂ ਮਹਿਸੂਸ ਕਰ ਰਹੇ ਹਾਂ ਕਿ ਜਿਹੜੇ ਇਹ ਆਊਟਸੋਰਸ ਦੇ ਮੁਲਾਜ਼ਮ ਨੇ, ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਰੈਗੂਲਰ ਕਰਨਾ ਚਾਹੀਦਾ ਸਰਕਾਰ ਨੂੰ। ਔਰ ਅਸੀਂ ਇਹ ਗੱਲ ਵੀ ਮਹਿਸੂਸ ਕਰਦੇ ਹਾਂ ਬਈ ਜਿਹੜੇ ਆਊਟਸੋਰਸ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਨੇ, ਜੇ ਉਹ ਰੈਗੂਲਰ ਹੁੰਦੇ ਨੇ ਤਾਂ ਜਿਹੜਾ ਵੱਡੀ ਪੱਧਰ ਦੇ ਉੱਤੇ ਕੰਪਨੀਆਂ ਨੂੰ ਮੁਨਾਫਾ ਦਿੱਤਾ ਜਾ ਰਿਹਾ ਆਊਟਸੋਰਸ ਦੇ ਰਾਹੀਂ, ਇਸ ਸਿਸਟਮ ਦੇ ਰਾਹੀਂ, ਜਾਣੀ ਜਿਹੜੇ ਯੂਜ਼ਰ ਚਾਰਜ ਦੇ ਵਿੱਚੋਂ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਆ, ਉਹ ਯੂਜ਼ਰ ਚਾਰਜ ਦੇ ਜਿਹੜੇ ਪੈਸੇ ਆ ਉਹਨਾਂ ਨੂੰ ਹਸਪਤਾਲਾਂ ਦੀ ਡਿਵੈਲਪਮੈਂਟ ਦੇ ਉੱਤੇ ਖਰਚ ਕੀਤਾ ਜਾ ਸਕਦਾ, ਜਿਹਦੇ ਨਾਲ ਹਸਪਤਾਲ ਜਿਹੜਾ ਉਹ ਹੋਰ ਵਧੀਆ ਸੇਵਾਵਾਂ ਲੋਕਾਂ ਨੂੰ ਦੇਣ ਵਾਸਤੇ ਤਕੜਾ ਹੋਊਗਾ। ਤੇ ਇੱਕ ਗੱਲ ਤਾਂ ਇਹ ਆ, ਜੇ ਇਹ ਕਾਮੇ ਜਾਣੀ ਦੀ ਰੈਗੂਲਰ ਨਹੀਂ ਹੁੰਦੇ ਤਾਂ ਜਾਣੀ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਤਬਕਾ ਜਿਹੜਾ ਜਿਹਨੂੰ ਅਸੀਂ ਅਰਧ ਬੇਰੁਜ਼ਗਾਰੀ ਆ, ਅਰਧ ਬੇਰੁਜ਼ਗਾਰੀ ਦੀ ਅਵਸਥਾ ਦੇ ਵਿੱਚ ਚਲਿਆ ਜਾਂਦਾ। ਸੋ ਇਹ ਸਮੇਂ ਦੀ ਮੁੱਖ ਲੋੜ ਆ ਬਈ ਜੇ ਸਰਕਾਰ ਇਸ ਹਸਪਤਾਲਾਂ ਨੂੰ ਜਾਂ ਲੋਕਾਂ ਨੂੰ ਵਧੀਆ ਸਹੂਲਤਾਂ ਦੇਣ ਦੇ ਲਈ ਪ੍ਰਤੀਬੱਧ ਆ, ਤਾਂ ਸਭ ਤੋਂ ਪਹਿਲੀ ਸ਼ਰਤ ਜਿਹੜੀ ਹੈਗੀ ਆ ਆਊਟਸੋਰਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕਰਨਾ ਪਊਗਾ। ਅੱਜ ਹਾਲਾਤ ਇਹ ਆ ਵੀ ਇਹ ਵਿਚਾਰੇ, ਇਹਨਾਂ ਤੇ ਕੋਈ ਬਦਲੀ ਪਾਲਿਸੀ ਵੀ ਨਹੀਂ ਹੈ, ਇਹਨਾਂ ਦੇ ਉੱਤੇ ਮਹਿੰਗਾਈ ਭੱਤਾ ਵੀ ਨਹੀਂ ਹੈ, ਇਹਨਾਂ ਦੇ ਉੱਤੇ ਸੀ ਐਸ ਆਰ ਰੂਲ ਵੀ ਨਹੀਂ ਹੈ। ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਸਾਡੀਆਂ ਮੰਗਾਂ ਮਸਲੇ ਹੱਲ ਨਹੀਂ ਕਰਦੀ ਤਾਂ ਵੱਡੀ ਪੱਧਰ ਦੇ ਉੱਤੇ ਆਊਟਸੋਰਸ ਦੇ ਕਾਮਿਆਂ ਨੂੰ ਲਾਮਬੰਦ ਕਰਕੇ ਵੱਡੀ ਪੱਧਰ ਦੇ ਉੱਤੇ ਪੰਜਾਬ ਪੱਧਰੀ ਸੰਘਰਸ਼ ਜਿਹੜਾ ਉਹ ਵਿੱਢਿਆ ਜਾਊਗਾ।